Audio Jungle. Audio Jungle. Audio Jungle. Audio Jungle. Audio Jungle. Audio Jungle.
ਗੁਰੂ ਕੀ ਵਡਾਲੀ ਜੀ।
ਕਿੱਦਾਂ ਪਹੁੰਚੇ ਇੱਥੇ ਖੰਨੇ?
ਤੁਰ ਕੇ ਜੀ।
ਕੀ ਗੱਲ ਕੀ ਹੋਈ ਸੀਗੀ?
ਹਾਂਜੀ।
ਕੀ ਗੱਲ ਹੋਈ ਸੀ ਜਿਹੜਾ ਉੱਥੋਂ ਇੱਥੇ?
ਗੱਲ ਉਹ ਬਸ ਭਰਾ ਨਾਲ ਹੀ ਬਸ ਮੁੜ ਕੇ ਮੰਮੀ, ਪਹਿਲਾਂ ਤੇ ਮੰਮੀ ਡੈਡੀ ਦੀ ਡੈਥ ਹੋਈ ਆ ਜੀ।
ਅੱਛਾ।
ਤੇ ਮੁੜ ਕੇ ਭਰਾ ਨਾਲ ਹੀ ਮੁੜ ਕੇ ਇਦਾਂ ਹੀ ਆ ਗਏ ਜੀ, ਗੱਲ ਗਲੀ ਮਾੜੀ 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 ਮੋਟੀ ਇੱਕ ਅੱਧੀ ਕੱਢ ਗਈ।
ਅੱਛਾ, ਤੇ ਹੁਣ ਕਿੰਨਾ ਕੁ ਖੁਸ਼ ਹੋ ਜਿਹੜੀ ਐਸਐਸਐਫ ਨੇ ਤੁਹਾਨੂੰ ਘਰ ਵਾਪਸੀ ਕਿ ਤੁਹਾਡੀ ਕਰਵਾਈ ਆ?
ਹੁਣ ਬਸ ਇੰਨਾ ਹੀ ਆ ਜੀ, ਬਸ ਪੂਰਾ ਖੁਸ਼ ਹਾਂ ਜੀ, ਘਰ ਹੀ ਚੱਲੇ ਆ ਵਾਪਸੀ ਫੇਰ।
ਹੂੰ।
ਬਲਜਿੰਦਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ, ਅਸੀਂ ਗੁਰੂ ਕੀ ਵਡਾਲੀ ਛਿਆੜੇ ਦੇ, ਅੰਮ੍ਰਿਤਸਰ, ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜਿਹੜਾ ਤੁਹਾਡਾ ਭਰਾ ਇੱਥੇ ਪਹੁੰਚ ਗਿਆ ਸੀ ਤੇ ਹੁਣ ਕਿੱਦਾਂ ਵਾਪਸੀ ਹੋ ਗਈ ਹੈ?
ਭਾਈ, ਪਹਿਲਾਂ ਤਾਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਐਸਐਸਐਫ ਦਾ ਕਿ ਜਿੰਨਾ ਮੇਰਾ ਵਿਚਾਰਾ ਭਰਾ ਮਿਲਾਤਾ। ਹਾਂਜੀ, ਤੇ ਸਰ ਇਹ ਮਾੜੀ ਜਿਹੀ ਗੱਲ ਕੋਈ ਨਹੀਂ, ਬਸ ਮਾੜਾ ਜਿਹਾ ਦਬਕਾ ਮਾਰਿਆ ਇਹਨੂੰ, ਇਸੇ ਗੱਲੋਂ ਮਾੜਾ ਜਿਹਾ ਚੱਲ ਗਿਆ। ਕੁਛ ਵੀ ਨਹੀਂ, ਗੱਲ ਕੋਈ ਨਹੀਂ ਇਹੋ ਜਿਹੀ ਹੈਗੀ। ਤੇ ਪਤਾ ਨਹੀਂ ਲੱਗਾ ਸਾਨੂੰ ਤਾਂ ਰਾਤੀ 12:30 ਵਜੇ ਐਸਐਫ ਸਟਾਫ ਵੱਲੋਂ ਫੋਨ ਆਇਆ ਕਿ ਤੁਹਾਡਾ ਕੋਈ ਬ੍ਰਦਰ ਗਵਾਚਾ ਆ, ਕਿੱਥੋਂ ਬੋਲਦੇ ਤੁਸੀਂ? ਇਹਨਾਂ ਫੇਸਬੁੱਕ ਤੋਂ ਮੇਰਾ ਨੰਬਰ ਕੱਢਿਆ, ਫੋਟੋ ਦੇ ਨਾਲ ਨੰਬਰ ਪਾਇਆ, ਫੇਸਬੁੱਕ ਤੇ ਪਾਈ ਸੀ ਫੋਟੋ ਮੈਂ। ਇਹਨਾਂ ਮੈਨੂੰ ਕਾਲ ਕੀਤੀ ਤੇ ਮੈਂ ਹਾਂਜੀ ਹਾਂਜੀ, ਇਹਦਾ ਨਾਮ ਪੁੱਛਿਆ, ਐਡਰੈਸ ਪੁੱਛਿਆ ਤੇ ਦੱਸਿਆ। ਫਿਰ ਮੈਂ ਹਾਂਜੀ ਇਹੋ ਹੀ ਹੈ ਜੀ।
ਹਾਂਜੀ।
ਤੇ ਕੋਈ ਪੋਸਟ ਤੁਸੀਂ ਗੁੰਮਸ਼ੁਦਾ ਦੀ ਪਾਈ ਸੀ? ਕਦੋਂ ਦਾ ਇਹ ਹੋਇਆ ਸੀਗਾ?
ਜੀ, ਇਹ 12 ਫਰਵਰੀ ਦਾ ਹੋਇਆ ਸੀ।
ਅੱਛਾ।
ਹਾਂਜੀ, ਗੁੰਮਸ਼ੁਦਾ ਦੀ ਪੋਸਟ ਪਾਈ ਸੀ ਮੈਂ।
ਪੁਲਿਸ ਮੁਲਾਜ਼ਮਾਂ ਨੇ ਜਿਹੜੇ ਹੈਗੇ ਨੇ ਐਸਐਸਐਫ ਵਾਲੇ ਨੇ, ਇਹਨਾਂ ਨੇ ਦੇਖੀ ਫਿਰ?
ਹਾਂਜੀ ਹਾਂਜੀ, ਇਹਨਾਂ ਫੋਟੋ ਦੇਖੀ ਤੇ ਨਾਲੇ ਇਹਨਾਂ ਨੂੰ ਰਸਤੇ 'ਚ ਵੇਖਿਆ ਨਾ, ਤੇ ਉਹਨਾਂ ਫਿਰ ਫੋਟੋ ਵੇਖੀ ਫੇਸਬੁੱਕ ਤੇ, ਤੇ ਇਹਨਾਂ ਉਹ ਫੋਟੋ ਫੇਸਬੁੱਕ ਤੋਂ ਫੋਟੋ ਦਾ ਨੰਬਰ ਚੁੱਕਿਆ ਤੇ ਮੈਨੂੰ ਕਾਲ ਕੀਤੀ ਨਾ ਉਸੇ ਵੇਲੇ, ਤੇ ਮੈਂ ਕਾਲ ਚੁੱਕ ਕੇ ਦੱਸਿਆ ਵੀ ਤੁਹਾਡਾ ਬ੍ਰਦਰ?
ਅੱਛਾ।
ਮੈਂ ਹਾਂਜੀ ਹਾਂਜੀ, ਇਹਦਾ ਕਰਕੇ ਸਾਰੀ ਗੱਲ ਹੋਈ ਆ। ਰਾਤ 11:30 ਤੋਂ ਲੈ ਕੇ 12:30 ਵਜੇ ਤੱਕ ਇਹ ਗੱਲ ਹੁੰਦੀ ਰਹੀ ਆ ਵੀ ਸੱਚੀ ਤੁਹਾਡਾ ਬ੍ਰਦਰ ਹੈ, ਕਿੱਥੇ ਗਿਆ ਸੀ, ਕੀ ਹਿਸਾਬ ਕਿਤਾਬ ਹੈ ਜੀ।
ਤੇ ਜਿੱਦਾਂ ਕਿ ਜਿਹੜੀ ਐਸਐਸਐਫ ਜਿਹੜੀ ਹੈਗੀ ਆ ਫੋਰਸ ਹੈਗੀ ਆ, ਸੜਕ ਸੁਰੱਖਿਆ ਲਈ ਬਣੀ ਹੈ, ਲੇਕਿਨ ਇਦਾਂ ਦਾ ਇੱਕ ਇਨਸਾਨੀਅਤ ਦੀ ਮਿਸਾਲ ਵੀ ਪੈਦਾ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਤੁਹਾਡੇ ਵਿਛੜੇ ਭਰਾ ਨੂੰ ਦੁਬਾਰਾ ਮਿਲਾਇਆ, ਉੱਤੇ ਕੀ ਕੁਛ?
ਹਾਂਜੀ, ਮਹਾਰਾਜ, ਇਹ ਵਰਦਾਨ ਤੋਂ ਵੱਧ ਕੇ ਕੀ ਆ ਜਿੰਨਾ ਸਾਨੂੰ ਵਿਛੜਿਆ ਭਰਾ ਮਿਲਾਤਾ। ਇਹਦੇ ਸੁਰੱਖਿਆ ਵਾਸਤੇ ਹੈਗੀ ਹੈਗੀ ਆ, ਬਾਕੀ ਜਿਹੜੇ ਵਿਛੜਿਆ ਮਿਲਾਉਂਦੀ ਉਹ ਸਾਰਿਆਂ ਨੂੰ ਵਧੀਆ ਗੱਲ ਹੈ। ਬਹੁਤ ਵਧੀਆ ਕੰਮ ਕੀਤਾ ਪੰਜਾਬ ਪੁਲਿਸ ਨੇ, ਉਹ ਸੌਰੀ ਐਸਐਫ ਨੇ, ਤੇ ਸੀਐਮਐਸਓ ਦਾ ਬਹੁਤ ਧੰਨਵਾਦ ਹੈ ਜਿਹੜੇ ਗੱਡੀਆਂ ਚਲਾ ਕੇ ਵਿਛੜਿਆ ਮਿਲਾਉਂਦੀ ਆ ਤੇ ਜਿਹੜੇ ਕੋਈ ਨੁਕਸਾਨ ਹੁੰਦਾ ਕਿਸੇ ਦਾ ਉਹ ਵੀ ਪੂਰਾ ਕਰਦੀ ਹੈ, ਮਤਲਬ ਕਿ ਨੁਕਸਾਨ ਨਹੀਂ ਹੋਣ ਦਿੰਦੀ ਕਿਸੇ ਦਾ ਵੀ।